ਤੇ ਕਰਮਜੀਤ ਭਾਈ, ਤੁਸੀਂ ਵੀ ਤੁਹਾਡੀ ਡਿਊਟੀ ਲੱਗੀ ਹੈ, ਡਿਊਟੀ ਹੈ, ਉਹਦਾ ਕੋਈ ਨਹੀਂ, ਡਿਊਟੀ ਹੈ, ਜ਼ਿੰਮੇਵਾਰੀ ਵਾਲਾ ਕੰਮ ਹੈ। ਇਹ ਐ ਨਹੀਂ ਹੈਗਾ ਵੀ ਅਹੁਦੇ ਲੈ ਕੇ ਆਪਾਂ ਨੂੰ ਗਾਲਾਂ ਮਿਲ ਗਈਆਂ, ਉਹ ਉਹ ਕਰਦੇ ਨਿਕਲ ਗਏ, ਉੱਧਰੋਂ ਨਿਕਲ ਗਏ, ਉੱਧਰੋਂ ਨਿਕਲ ਗਏ। ਇਹ ਜ਼ਿੰਮੇਵਾਰੀ ਹੈ। ਵਾਹਿਗੁਰੂ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਔਰ ਮੈਂ ਸਮਝਦਾ ਕਰਮਜੀਤ ਤੇ ਐਡੀ ਮਿਹਰ ਹੈ ਵਾਹਿਗੁਰੂ ਦੀ। ਵਾਹਿਗੁਰੂ ਨੇ ਅਰਦਾਸ ਕਰਦਾ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਵੀ ਇਹ ਕਰਮਜੀਤ ਦੇ ਹੱਥੋਂ ਹਮੇਸ਼ਾ ਇਸ ਪਿੰਡ ਬਾਰੇ, ਇਸ ਇਲਾਕੇ ਬਾਰੇ ਹਮੇਸ਼ਾ ਭਲਾਈ ਦਾ ਜਿਹੜਾ ਉਹ ਕਾਰਜ ਇਹਦੇ ਹੱਥੋਂ ਨਿਕਲੇ, ਭਲਾਈ ਦੇ ਕੰਮ ਕਰੇ। ਔਰ ਤੁਹਾਡੇ ਤੁਸੀਂ ਅੱਖਾਂ ਤੇ ਦੇਖੋ, ਤੁਹਾਨੂੰ ਸਵਾਦ ਆ ਜਾਏ, ਤੁਸੀਂ ਕਹੋ ਪੰਜਾਂ ਸਾਲਾਂ ਬਾਅਦ ਵੋਟਾਂ ਨਾ ਪਾਓ, ਕਰਮਜੀਤ ਅਨਮੋਲ ਖੜਾ, ਅਸੀਂ ਕਿਸੇ ਨੂੰ ਹੋਰ ਖੜੇ ਨਹੀਂ। ਤੇ ਮੈਂ ਜ਼ਿਆਦਾ ਭਾਸ਼ਣ ਤਾਂ ਮੈਂ ਨਹੀਂ ਦੇਣਾ, ਮੈਨੂੰ ਤਾਂ ਸਿੱਧੀ ਸਿੱਧੀ ਜਿਹੀ ਗੱਲ ਕਰਨੀ ਹੁੰਦੀ ਹੈ ਮੈਨੂੰ। ਕਰਮਜੀਤ ਕਰਮਜੀਤ ਅਨਮੋਲ ਵਰਗਾ ਬੰਦਾ, ਜੇ ਮੈਂ ਸਹੀ ਕਹਾਂ, ਅਸੀਂ ਬਹੁਤ ਸਮੇਂ ਤੋਂ ਵਿਛੜੇ ਹਾਂ ਜੀ, ਸਾਡਾ ਬਚਪਨ ਇਕੱਠਾ ਬੀਤਿਆ ਹੈ। ਔਰ ਵੱਡੀ ਗੱਲ, ਅਸੀਂ ਜੱਦੀ ਪੁਸ਼ਤੀ ਨਾ, ਅਸੀਂ ਬਹੁਤ ਜ਼ਿਆਦਾ ਰਈਸ ਨਹੀਂ ਸੀਗੇ, ਸਿੱਧੇ ਅਸੀਂ ਪੁਸ਼ਤੈਨੀ ਨਹੀਂ ਹੈਗੇ ਵੀ ਸਿੱਧੀ ਹੀ ਕਾਰ ਤੇ ਆ ਗਏ ਜਾਂ ਫਲ ਚੜ੍ਹ ਗਏ। ਅਸੀਂ ਰਗੜਾਈ ਬਹੁਤ ਕਰਾਈ ਹੈ। ਸੋ ਜਿਹੜੇ ਬੰਦੇ ਨੇ ਥੱਲੇ ਰੂਟ ਲੈਵਲ ਦਾ ਪਤਾ ਹੋਵੇ, ਥੱਲੇ ਸਾਈਕਲ ਤੇ ਚੜ੍ਹਨ ਦਾ ਪਤਾ ਹੋਵੇ, ਰਿਕਸ਼ੇ ਤੇ ਜਾਣ ਦਾ ਪਤਾ ਹੋਵੇ, ਬੱਸਾਂ 'ਚ ਧੱਕੇ ਖਾਧੇ ਹੋਣ, ਉਹ ਬੰਦਾ ਮੈਂ ਸਮਝਦਾ ਅਸਲੀ ਰਮਜ ਨੂੰ ਸਮਝ ਸਕਦਾ। ਤੇ ਵੱਡੀ ਗੱਲ ਕਰਮਜੀਤ ਅਨਮੋਲ ਬਾਰੇ, ਇਹ ਬਾਈ ਕਰਮਜੀਤ ਦੇ ਹਿੱਸੇ ਹੈ ਇੱਕ ਗੱਲ, ਸਾਡੀ ਫਿਲਮ ਇੰਡਸਟਰੀ ਦੇ ਵਿੱਚ ਜਿੰਨੇ ਵਾਰ ਵੀ ਅਸੀਂ ਮਿਲਣਾ, ਅਸੀਂ ਬਹੁਤ ਟਾਈਮ ਦੇ ਵਿਚਰਦੇ ਹਾਂ, ਪੰਦਰਾਂ ਪਹਿਲਾਂ ਵੀਹ ਬਾਈ ਸਾਲ ਹੋ ਗਏ ਇਸ ਇੰਡਸਟਰੀ ਦੇ ਵਿੱਚ, ਤਾਂ ਕਰਮਜੀਤ ਅਨਮੋਲ ਦੇ ਘਰੋਂ ਜਿੰਨੇ ਵਾਰੀ ਵੀ ਅਸੀਂ ਸ਼ੂਟਿੰਗ ਤੇ ਇਕੱਠੇ ਹੁੰਦੇ ਹਾਂ, ਚਾਹੇ ਸਾਡੀ ਸ਼ੂਟਿੰਗ ਹੋਵੇ ਨਾ ਹੋਵੇ, ਜਿਹੜੀ ਲੰਗਰ ਦੀ ਸੇਵਾ ਹੈ, ਇਹ ਸੱਚੀ ਕਹਿਣਾ ਦਿਲੋਂ ਬਣਾ ਕੇ ਲੈ ਕੇ ਆਉਣਾ ਸਾਰਿਆਂ ਵਾਸਤੇ, ਇਹਦੇ ਹਿੱਸੇ ਹੈ। ਇਹ ਦਿਲ ਦਾ ਇੰਨਾ ਵਧੀਆ ਇਨਸਾਨ ਮੈਂ ਨਹੀਂ ਦੇਖਿਆ, ਸੱਚੀ ਕਹਿੰਦਾ ਮੈਂ ਵੀ ਇਹਦੇ ਵਰਗਾ ਨਹੀਂ ਹੈਗਾ, ਸਹੁੰ ਲੱਗੇ ਜੀ। ਔਰ ਤੁਸੀਂ ਸਾਰੇ ਭਾਗਾਂ ਵਾਲੇ ਹੋ, ਇਹ ਸੱਚੀ ਹੋਈ ਦੀ ਬਾਂਹ ਫੜ ਸਕਦੇ ਹੋ ਤੁਸੀਂ ਕਦੇ ਵੀ। ਇੱਕ ਬੰਦਾ ਬੰਦਾ ਨਾ ਭੱਜ ਗਿਆ ਜਾ ਕੇ ਵੀ ਚੰਡੀਗੜ੍ਹ ਹੀ ਬਹਿ ਗਿਆ ਤਾਂ ਦਿੱਲੀ ਜਾ ਕੇ ਕੋਠੀ ਪਾ ਲਈ। ਇਹ ਇੱਥੇ ਵਿਚਰਨ ਵਾਲਾ ਬੰਦਾ, ਜਿਹੜੀ ਇਹਨੇ ਜ਼ਬਾਨ ਦਿੱਤੀ, ਇਹ ਮੈਂ ਗੱਲ ਦੀ ਗਾਰੰਟੀ ਲੈਂਦਾ, ਜਿਹੜੀ ਕਰਮਜੀਤ ਅਨਮੋਲ ਨੇ ਜ਼ਬਾਨ ਦਿੱਤੀ, ਉਹ ਉਸ ਗੱਲ ਤੇ ਖੜਨ ਵਾਲਾ ਨਹੀਂ। ਇਹ ਆਉਂਦਾ ਨਹੀਂ ਸੀ ਪਿੱਠ ਦਿਖਾਉਣ ਵਾਲਾ ਬੰਦਾ ਨਹੀਂ, ਖੜਨ ਵਾਲਾ ਬੰਦਾ। ਸੋ ਬਹੁਤ ਭਾਗਾਂ ਵਾਲੇ ਤੁਸੀਂ। ਤੇ ਕਰਮਜੀਤ ਭਾਈ, ਤੁਸੀਂ ਵੀ ਤੁਹਾਡੀ ਡਿਊਟੀ ਲੱਗੀ ਹੈ, ਡਿਊਟੀ ਹੈ, ਉਹਦਾ ਕੋਈ ਨਹੀਂ, ਡਿਊਟੀ ਹੈ, ਜ਼ਿੰਮੇਵਾਰੀ ਵਾਲਾ ਕੰਮ ਹੈ। ਇਹ ਐ ਨਹੀਂ ਹੈਗਾ ਵੀ ਅਹੁਦੇ ਲੈ ਕੇ ਆਪਾਂ ਨੂੰ ਗਾਲਾਂ ਮਿਲ ਗਈਆਂ, ਉਹ ਉਹ ਕਰਦੇ ਨਿਕਲ ਗਏ, ਉੱਧਰੋਂ ਨਿਕਲ ਗਏ, ਉੱਧਰੋਂ ਨਿਕਲ ਗਏ। ਇਹ ਜ਼ਿੰਮੇਵਾਰੀ ਹੈ। ਵਾਹਿਗੁਰੂ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਔਰ ਮੈਂ ਸਮਝਦਾ ਕਰਮਜੀਤ ਤੇ ਐਡੀ ਮਿਹਰ ਹੈ ਵਾਹਿਗੁਰੂ ਦੀ। ਵਾਹਿਗੁਰੂ ਨੇ ਅਰਦਾਸ ਕਰਦਾ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਵੀ ਇਹ ਕਰਮਜੀਤ ਦੇ ਹੱਥੋਂ ਹਮੇਸ਼ਾ ਇਸ ਪਿੰਡ ਬਾਰੇ, ਇਸ ਇਲਾਕੇ ਬਾਰੇ ਹਮੇਸ਼ਾ ਭਲਾਈ ਦਾ ਜਿਹੜਾ ਉਹ ਕਾਰਜ ਇਹਦੇ ਹੱਥੋਂ ਨਿਕਲੇ, ਭਲਾਈ ਦੇ ਕੰਮ ਕਰੇ। ਔਰ ਤੁਹਾਡੇ ਤੁਸੀਂ ਅੱਖਾਂ ਤੇ ਦੇਖੋ, ਤੁਹਾਨੂੰ ਸਵਾਦ ਆ ਜਾਏ, ਤੁਸੀਂ ਕਹੋ ਪੰਜਾਂ ਸਾਲਾਂ ਬਾਅਦ ਵੋਟਾਂ ਨਾ ਪਾਓ, ਕਰਮਜੀਤ ਅਨਮੋਲ ਖੜਾ, ਅਸੀਂ ਕਿਸੇ ਨੂੰ ਹੋਰ ਖੜੇ ਨਹੀਂ। ਇਹ ਸੱਚੀ ਉਹ ਸਿਫਤ ਦਾ ਇਨਸਾਨ ਹੈ, ਮੈਂ ਇਸ ਗੱਲ ਦੀ ਗਾਰੰਟੀ ਲੈਂਦਾ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਜੇ ਤੁਹਾਨੂੰ ਸੱਚੀ ਉਹ ਕਰਮਜੀਤ ਵਧੀਆ ਲੱਗਦਾ ਜਾਂ ਸਾਡੀਆਂ ਗੱਲਾਂ ਵਧੀਆ ਲੱਗਦੀਆਂ, ਮੈਂ ਦੇਸੀ ਜਿਹਾ ਬੰਦਾ ਜੀ, ਇੱਕ ਵਾਰੀ ਫਤਿਹ ਦੀ ਨਾ ਐਨ ਗੱਜ ਕੇ ਸਾਂਝ ਪਾਇਓ, ਫਿਰ ਮੈਨੂੰ ਪਤਾ ਲੱਗ ਜੂ ਵੀ ਤੁਹਾਨੂੰ ਵੀ ਸਵਾਦ ਆਇਆ ਕਰਮਜੀਤ ਦੇ ਆਉਣ ਦਾ। ਸੋ ਜੈਕਾਰਾ ਛੱਡਾਂਗੇ, ਬੋਲੇ ਸੋ ਨਿਹਾਲ। ਸੋ ਕਿਆ ਬਾਤ ਹੈ, ਕਿਆ ਬਾਤ ਹੈ। ਵਾਹਿਗੁਰੂ ਅੱਗੇ ਅਰਦਾਸ, ਇਸ ਪਿੰਡ ਨੂੰ, ਇਸ ਇਲਾਕੇ ਨੂੰ ਹਮੇਸ਼ਾ ਆਬਾਦ ਤੇ ਚੜ੍ਹਦੀ ਕਲਾ। ਸੋ ਇੰਨਾ ਕਹਿੰਦਾ ਹੋਇਆ ਮੈਨੂੰ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਢਿੱਲੋਂ ਸਾਹਿਬ ਨੇ ਕਿਹਾ ਵੀ।